ਉਹ ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਮੇਰੇ ਬਾਬੇ ਤਾਰੀ ਸਾਰੀ ਦੁਨੀਆ, ਮੇਰੇ ਬਾਬੇ ਤਾਰੀ ਸਾਰੀ ਦੁਨੀਆ। ਉਹ ਗੁਰੂ ਨਾਨਕ ਤਾਰੀ ਸਾਰੀ ਦੁਨੀਆ, ਜੀ ਗੁਰੂ ਨਾਨਕ ਤਾਰੀ ਸਾਰੀ ਦੁਨੀਆ। ਉਹ ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਉਹ ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਹੋ ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗੁਬਾਰ ਹੈ ਹੈ ਕਰਦੀ ਸੁਣੀ ਲੁਕਾਈ। ਬਾਝੋਂ ਗੁਰੂ ਗੁਬਾਰ ਹੈ ਹੈ ਕਰਦੀ ਸੁਣੀ ਲੁਕਾਈ। ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਕਲ ਕਾ ਕੀਰਾ ਜੇ ਕਾ ਸਾਈ, ਧਰਮ ਪੰਖ ਕਰ ਉਡ ਰਿਆ। ਧਰਮ ਨੂੰ ਲੱਗ ਗਏ ਖੰਭ ਤੇ ਧਰਮ ਗਿਆ ਸੰਸਾਰ ਤੋਂ ਉੱਡ, ਰਹਿ ਗਿਆ ਬਾਕੀ ਅਧਰਮ ਅੰਧੇਰਾ, ਸੱਚ ਦੀ ਕਿਰਨ ਨਾ ਰਹੀ।
ਕਲਯੁਗੀ ਜੀਵਾਂ ਨੇ ਹੱਥਾਂ ਵਿੱਚ ਕਾਤੀਆਂ ਫੜ ਲਈਆਂ, ਲੱਗ ਪਏ ਇੱਕ ਦੂਜੇ ਨੂੰ ਕੋਹਣ। ਕਿਸੇ ਦਾ ਕਿਸੇ ਨਾਲ ਲਿਹਾਜ਼ ਨਾ ਰਿਹਾ। ਪਿਓ ਪੁੱਤਰ, ਭਰਾ ਭਰਾ, ਗੁਰੂ ਭਾਈ ਭਾਈਵਾਲ, ਇਸਤਰੀ ਪੁਰਖ, ਸਭ ਦੀਆਂ ਮੱਤਾਂ ਖਿੰਡ ਗਈਆਂ। ਸਭਨਾਂ ਨੇ ਹੱਥਾਂ ਵਿੱਚ ਕਾਤੀਆਂ ਫੜ ਲਈਆਂ, ਲੱਗ ਪਏ ਇੱਕ ਦੂਜੇ ਦਾ ਮਾਸ ਤੋੜ ਤੋੜ ਕੇ ਖਾਣ। ਨਿਆਂ ਕੌਣ ਕਰੇ? ਰਾਜੇ ਕਸਾਈ ਬਣ ਗਏ। ਉਹ ਜਿਹੜੇ ਆਜੜੀ ਸਨ ਉਹ ਵੀ ਕਸਾਈ ਹੋ ਗਏ। ਜਿਹੜੀਆਂ ਵਾੜਾਂ ਸਨ ਉਹ ਖੇਤਾਂ ਨੂੰ ਖਾਣ ਲੱਗ ਗਈਆਂ। ਪਹਿਰੇਦਾਰ ਚੋਰ ਤੇ ਡਾਕੂ ਬਣ ਗਏ। ਜਿੱਥੇ ਧਰਮ ਨਾ ਰਹੇ ਉੱਥੇ ਹਾਲਤ ਇਹੀ ਹੁੰਦੀ ਹੈ। ਤੇ ਧਰਮ ਉਡਾਰੀ ਲੱਗ ਗਿਆ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਤੇ ਸੱਚ ਚੰਦਰਮਾ, ਕੂੜ ਅਮਾਵਸ ਸੱਚ ਚੰਦਰਮਾ, ਦਿਸੇ ਨਹੀਂ ਕਹਿ ਚੜਿਆ। ਕੂੜ ਦੀ ਰਾਤ ਪੈ ਗਈ, ਮੱਸਿਆ ਦੀ ਰਾਤ, ਜਿੱਦਣ ਚੰਦਰਮਾ ਨਜ਼ਰ ਨਹੀਂ ਆਉਂਦਾ। ਕਾਲੀ ਬੋਲੀ ਅੰਧੇਰੀ ਰਾਤ, ਹੱਥ ਪਸਾਰਿਆ ਦਿਸਦਾ ਨਹੀਂ।
ਧਰਮ ਉੱਡ ਗਿਆ, ਸੱਚ ਨਾ ਰਿਹਾ ਸੰਸਾਰ ਵਿੱਚ, ਰਹਿ ਗਿਆ ਕੂੜ, ਪੈ ਗਈ ਮਸਿਆ ਦੀ ਰਾਤ। ਆ ਹਾਲਤ ਹੋ ਗਈ ਜਗਤ ਜੀਵਾਂ ਦੀ। ਸਾਹਿਬ ਆਖਦੇ ਨੇ ਮੈਂ ਪਾਲਣ ਚੜਿਆ ਹਾਂ, ਕਿਤੇ ਕੋਈ ਦੀਵਾ ਜਗਦਾ ਵੀ ਹੈ, ਕੋਈ ਥਾਂ ਕਿਤੇ ਰੌਸ਼ਨ ਹੈ ਵੀ, ਕਿਤੇ ਕੋਈ ਧਰਮ ਦੀ ਕਿਰਨ ਹੋਵੇ, ਪਰ ਮੈਂ ਬਾਲ ਥੱਕਿਆ ਹਾਂ, ਪਾਲ ਵੀ ਕੁੰਨੀ ਹੋਈ, ਕੀ ਦੇਖਿਆ ਅੰਧੇਰਾ ਹੈ ਔਰ ਅੰਧੇਰੇ ਰਹਾ ਨ ਕੋਈ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡ ਰਿਆ, ਕੂੜ ਉਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਕਰਾਮਾਤੀਏ ਬਹੁਤ ਸਨ, ਰਿੱਧੀਆਂ ਸਿੱਧੀਆਂ ਵਾਲਿਆਂ ਦਾ ਅੰਤ ਨਹੀਂ ਸੀ, ਪਰ ਇਹ ਸਭ ਖੇਡ ਮਾਇਆ ਵੀ, ਮਾਇਆ ਦੀ ਖੇਡ, ਮਾਇਆ ਵਾਸਤੇ, ਮਾਇਆ ਦੀ ਖਾਤਰ। ਮਾਇਆ ਕਈ ਰੂਪ ਧਾਰਦੀ ਹੈ, ਕਿਤੇ ਮਾਨ ਦਾ ਰੂਪ ਧਾਰਦੀ ਹੈ ਮਾਇਆ, ਕਿਤੇ ਧਨ ਦਾ ਰੂਪ ਧਾਰਦੀ ਹੈ ਮਾਇਆ। ਮਾਇਆ ਦਾ ਕੰਮ ਹੈ ਜੀਵ ਨੂੰ ਪਰਮੇਸ਼ਰ ਨੂੰ ਐਸਾ ਪਰਦਾ ਪਾਣਾ ਕਿ ਜੀਵ ਪਰਮੇਸ਼ਰ ਨੂੰ ਭੁੱਲ ਜਾਏ। ਇਹ ਮਾਇਆ ਜਿਤ ਹਰ ਵਿਸਰੈ, ਭਾਵੇਂ ਕਿਸੇ ਸ਼ਕਲ ਵਿੱਚ ਆਵੇ, ਮਾਇਆ ਦਾ ਕੰਮ ਹੈ ਵਾਹਿਗੁਰੂ ਵਿਸਾਰ ਦੇਣਾ। ਇਸ ਬੰਦੇ ਨੂੰ ਚੇਤੇ ਨਾ ਆਵੇ ਸ੍ਰੀ ਵਾਹ, ਜਿਹਨੂੰ ਨਹੀਂ ਚੇਤੇ ਆ ਰਿਹਾ ਸਮਝੋ ਇਸ ਤੇ ਮਾਇਆ ਪੈ ਗਈ। ਰੂਪ ਭਾਵੇਂ ਕੋਈ ਵਟਾ ਕੇ ਆਈ ਹੈ, ਕਬੀਰ ਆਖਿਆ ਮੇਰੇ ਤੇ ਵੀ ਆਉਂਦੀ ਸੀ। ਕਬੀਰ ਆਈ ਮੁਝੈ ਪੇ ਅਨਿਕ ਕਰੇ ਕਰ ਵੇਸ, ਇੱਕ ਰੂਪ ਵਿੱਚ ਨਹੀਂ ਅਨੇਕਾਂ ਰੂਪਾਂ ਵਿੱਚ ਆਈ। ਮੇਰੇ ਤੇ ਮਾਇਆ ਆਈ ਪ੍ਰਬਲ ਹੋਣ ਵਾਸਤੇ, ਪਰ ਮੈਨੂੰ ਗੁਰੂ ਨੇ ਰੱਖ ਲਿਆ। ਕਿਉਂ? ਮੈਂ ਗੁਰੂ ਦਾ ਦਿੱਤਾ ਨਾਮ ਜਪ ਰਿਹਾ ਸਾਂ। ਜੋ ਨਾਮ ਜਪਦਾ ਉਸ ਦਾ ਗੁਰੂ ਨਾਲ ਸੰਬੰਧ ਹੈ ਤੇ ਗੁਰੂ ਉਸ ਦੀ ਰੱਖਿਆ ਕਰਦਾ, ਉਹ ਗੁਰੂ ਦੀ ਛਤਰ ਛਾਇਆ ਹੇਠ ਹੁੰਦਾ ਹੈ, ਉਹ ਗੁਰੂ ਕੀ ਗੋਦ ਵਿੱਚ ਹੁੰਦਾ ਹੈ, ਗੁਰੂ ਦੇ ਚਰਨਾਂ ਦਾ ਉਸ ਦੇ ਹਿਰਦੇ ਵਿੱਚ ਨਿਵਾਸ ਹੁੰਦਾ ਹੈ, ਜਿਹੜਾ ਜਪਦਾ ਸ੍ਰੀ ਵਾਹਿਗੁਰੂ। ਸਾਹਿਬ ਜਦੋਂ ਮੁਲਤਾਨ ਗਏ, ਪੁੱਛਿਆ ਮਰਦਾਨੇ ਨੇ, ਗਰੀਬ ਨਵਾਜ਼ ਇੱਥੇ ਤਾਂ ਬਹੁਤ ਪੀਰ ਫਕੀਰ ਹਨ। ਬਾਬੇ ਆਖਿਆ ਜਿਤਨੇ ਬੈਠੇ ਹਨ ਇਹ ਸਾਰੇ ਹੀ ਬੜੀਆਂ ਕਮਾਈਆਂ ਵਾਲੇ ਨੇ। ਤੇ ਫਿਰ ਮਰਦਾਨੇ ਪੁੱਛਿਆ, ਗਰੀਬ ਨਵਾਜ਼ ਇਹਨਾਂ ਸਾਰਿਆਂ ਚੋਂ ਵੱਡੀ ਕਮਾਈ ਵਾਲਾ ਕੌਣ ਹੈ? ਬਾਬੇ ਆਖਿਆ ਉਹ ਜਿਹੜਾ ਸਭ ਤੋਂ ਪਿੱਛੇ ਬੈਠਾ ਉਹ ਵੀ ਫਕੀਰ ਹੈ।
ਬਾਬੇ ਆਖਿਆ ਹਾਂ। ਆਖਿਆ ਜੀ ਉਸ ਤੇ ਤਾਂ ਮੱਖੀਆਂ ਪਿਣਕਦੀਆਂ ਹਨ। ਬਾਬੇ ਆਖਿਆ ਬਾਦਸ਼ਾਹ ਦੇ ਹੁਕਮ ਨਾਲ ਇਸ ਦੇ ਸਰੀਰ ਤੋਂ ਖਲ ਲਾਹੀ ਹੋਈ, ਇਸ ਦੇ ਸਰੀਰ ਤੇ ਖਲੜੀ ਹੈ ਨਹੀਂ, ਇਹਦਾ ਸਾਰਾ ਚਮੜਾ ਪੱਛ ਕੇ ਉੱਤੋਂ ਲਾਹ ਛੱਡਿਆ ਹੋਇਆ। ਤੇ ਬਾਬਾ ਤੂੰ ਆਖਣਾ ਇਹ ਵੱਡੀ ਕਮਾਈ ਵਾਲਾ ਹੈ। ਸਾਹਿਬ ਨੇ ਆਖਿਆ ਹਾਂ, ਇੱਕ ਜਨਮ ਦੀ ਨਹੀਂ ਮਰਦਾਨੀਆਂ, ਕਈ ਜਨਮਾਂ ਦੀ ਕਮਾਈ ਹੈ। ਇਹ ਪਿਛਲੇ ਜਨਮ ਮਨਸੂਰ ਸੀ, ਅਨਲ ਹੱਕ ਪੁਕਾਰਦਾ ਮਰਿਆ, ਮੈਂ ਰੱਬ ਹਾਂ। ਤੇ ਇਸ ਜਨਮ ਵਿੱਚ ਵੀ ਉੱਥੇ ਹੀ ਖਲੋਤਾ ਹੈ। ਤੇ ਮਰਦਾਨੀਆਂ ਪੁੱਗਿਆ ਨਹੀਂ, ਪੁੱਗ ਸਕਦਾ ਹੀ ਨਹੀਂ। ਇਹ ਜਿੰਨਾ ਚਿਰ ਵਿੱਚੋਂ ਮੈਂ ਨਹੀਂ ਨਿਕਲਦੀ, ਇਹ ਕਿਵੇਂ ਪੁੱਗੇ? ਕੋਈ ਆਪ ਨੂੰ ਆਖੇ ਮੈਂ ਰੱਬ ਹਾਂ, ਤੇ ਰੱਬ ਨੂੰ ਫਿਰ ਕੀ ਆਖੇਗਾ? ਉਹਦੇ ਭਾਣੇ ਤਾਂ ਰੱਬ ਹੈ ਹੀ ਕੋਈ ਨਹੀਂ। ਨਾਸਤਕ ਵੱਡਾ ਸੰਸਾਰ ਵਿੱਚ ਕੌਣ ਹੈ ਜਿਹੜਾ ਆਪ ਨੂੰ ਰੱਬ ਕਹਿੰਦਾ? ਸਾਹਿਬ ਆਖਦੇ ਨੇ ਮੈਂ ਉਸ ਨੂੰ ਨਰਕ ਵਿੱਚ ਜਾਂਦਿਆਂ ਵੇਖਿਆ। ਕਿਸ ਨੂੰ? ਆਪਸ ਕੋ ਦੀਰਘ ਕਰ ਮਾਨੇ, ਔਰਨ ਕੋ ਲਘ ਮਾਤ। ਆਪ ਨੂੰ ਵੱਡਾ ਤੇ ਦੂਜਿਆਂ ਨੂੰ ਛੋਟਾ। ਆਪਸ ਕੋ ਦੀਰਘ ਕਰ ਮਾਨੇ, ਔਰਨ ਕੋ ਲਘ ਮਾਤ। ਮਨਸਾ ਬਾਚਾ ਕਰਮਨਾ, ਮੈਂ ਦੇਖੇ ਦੋਜ਼ਖ ਜਾਤ। ਤੇ ਬਾਬਾ ਇਹ ਕਦੋਂ ਪੁੱਗੇਗਾ? ਬਸ ਮਰਦਾਨੀਆਂ ਪੁੱਗਣ ਦੇ ਦਿਨ ਆਏ ਹਨ, ਤਾਂਹੀਏ ਤੇ ਆਏ ਹਨ। ਇਹ ਮੈਂ ਕੱਢ ਕੇ ਇਸ ਵਿੱਚ ਨਿਮਰਤਾ ਦਾ ਨਿਵਾਸ ਹੋਵੇਗਾ ਨਾ, ਤੇ ਫਿਰ ਇਹ ਮੈਂ ਮੈਂ ਨਾ ਕਰੇਗਾ ਮਰਦਾਨੀਆਂ, ਫਿਰ ਇਹ ਤੂੰ ਹੀ ਤੂੰ ਕਰੇਗਾ, ਫਿਰ ਪੁੱਗੇਗਾ। ਤੋ ਬਾਬੇ ਨੇ ਸ੍ਰਿਸ਼ਟੀ ਵੇਖੀ, ਕੋਈ ਜਗਦਾ ਦੀਵਾ ਸੁਮੇਰ ਦੀ ਚੋਟੀ ਤੇ ਜਾ ਚੜੇ। ਸਿੱਧਾਂ ਦੇ ਮਨਾਂ ਵਿੱਚ ਵਿਚਾਰ ਹੋਇਆ ਕੌਣ ਤੁਰਿਆ ਆਉਂਦਾ, ਭਲਾ ਵੇਖੋ ਬਈ। ਜਿਸ ਵੇਲੇ ਬਾਬਾ ਨੇੜੇ ਆਇਆ ਤਾਂ ਹੰਕਾਰੀ ਸਿੱਧ ਬੋਲੇ। ਸਿੱਧ ਪੁੱਛਣ ਸੁਣ ਬਾਲਿਆ, ਕੌਣ ਸ਼ਕਤ ਤੋਂ ਇੱਥੇ ਲਿਆਈ? ਤੇ ਕਿਹੜੀ ਨਿਮਰਤਾ ਨਾਲ ਜਵਾਬ ਦਿੱਤਾ, ਸਿੱਧੋ ਹਉ ਜਪਿਆ ਪਰਮੇਸ਼ਰ, ਕੋਈ ਸ਼ਕਤੀ ਨਹੀਂ, ਪਰਮੇਸ਼ਰ ਜਪਿਆ, ਨਾਮ ਅਰਾਧਿਆ, ਇਹ ਨਾਮ ਦੀ ਸ਼ਕਤੀ ਹੈ। ਜਿਹਨੂੰ ਤੁਸੀਂ ਬਾਲਕਾ ਸਮਝਦੇ ਹੋ ਛੋਟੀ ਉਮਰ ਦਾ, ਉਹ ਛੋਟੀ ਉਮਰ ਦਾ ਬਾਲਕਾ ਉੱਥੇ ਪਹੁੰਚਿਆ ਜਿੱਥੇ ਤੁਸੀਂ ਆਣ ਪਹੁੰਚੇ ਹੋ। ਤੁਸੀਂ ਤੇ ਬੜੀਆਂ ਕਮਾਈਆਂ ਵਾਲੇ ਹੋ ਵੀ, ਬੜੀਆਂ ਰਿੱਧੀਆਂ ਸਿੱਧੀਆਂ ਵਾਲੇ ਹੋ, ਅਸੀਂ ਤਾਂ ਏਡੀ ਕਮਾਈ ਵਾਲੇ ਹਾਂ ਹੀ ਨਹੀਂ। ਇੱਕ ਪਰਮੇਸ਼ਰ ਦਾ ਨਾਮ ਅਰਾਧਿਆ ਜਿਸ ਨੇ ਬਲ ਬਖਸ਼ਿਆ ਤੇ ਤੁਹਾਡੇ ਕੋਲ ਆਏ ਹਨ।
ਹਉ ਜਪਿਆ ਪਰਮੇਸ਼ਰ, ਭਾਵ ਭਗਤ ਸੰਗ ਤਾੜੀ ਲਾਈ। ਕੀ ਨਾਮ ਹੈ ਤੇਰਾ? ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਮ ਤੁਮ ਦਿਓ ਬਤਾਈ। ਤਾਂ ਬਾਬਾ ਆਖੇ ਨਾਥ ਜੀ, ਨਾਨਕ ਨਾਮ ਜਪੇ ਗਤ ਪਾਈ। ਨਾਮ ਨਾਨਕ ਹੈ, ਪਰ ਮੁੜ ਦੁਹਰਾਉਂਦਾ ਹਾਂ ਕਿ ਗਤ ਨਾਮ ਜਪ ਕੇ ਹੀ ਪਾਈ ਹੈ, ਬਿਨਾਂ ਨਾਮ ਤੋਂ ਨਹੀਂ। ਇਹ ਸਿੱਧ ਫਿਰ ਵੀ ਮਿਲੇ ਇੱਕ ਵਾਰੀ ਬਾਬੇ ਨੂੰ। ਇਸ ਵਾਰ ਸਮਝ ਨਾ ਆਈ, ਕੁਝ ਸਮਝੇ ਮੰਗਲਨਾਥ ਵਰਗੇ, ਗੋਰਖਨਾਥ ਵਰਗੇ, ਇਹ ਤਾਂ ਸਮਝੇ, ਪਰ ਭੰਗਰਨਾਥ ਵਰਗੇ ਨਾ ਸਮਝੇ। ਤਾਂ ਗਰੀਬ ਨਵਾਜ ਫਿਰ ਦੁਬਾਰਾ ਪਹੁੰਚੇ ਇਸ ਵਾਸਤੇ, ਚੱਲ ਮਰਦਾਨਿਆਂ, ਅੱਗੇ ਕੁਛ ਸੋਝੀ ਪਈ ਸੀ ਸਿੱਧਾਂ ਨੂੰ, ਤੇ ਇਸ ਵਾਰੀ ਫਿਰ ਸ਼ਿਵਰਾਤਰੀ ਦਾ ਮੇਲਾ ਹੈ ਤੇ ਬੜਾ ਭਾਰਾ ਮੇਲਾ, ਸਿੱਧ ਸਾਰੇ ਉੱਥੇ ਇਕੱਠੇ ਹੁੰਦੇ ਹਨ। ਅੱਗੇ ਤਾਂ ਕੋਈ ਸੀ ਤੇ ਕੋਈ ਨਹੀਂ ਸੀ। ਜਿਹੜੇ ਨਹੀਂ ਸਨ ਉਹਨਾਂ ਨੇ ਆਣ ਕੇ ਆਖਿਆ ਸੀ ਜੋ ਨਹੀਂ ਸਨ, ਨਹੀਂ ਤੇ ਨਾਨਕ ਨਾਲ ਦੋ ਹੱਥ ਕਰਦੇ। ਚੱਲ ਮਰਦਾਨਿਆਂ, ਉਹਨਾਂ ਨੂੰ ਮੌਕਾ ਦੇਈਏ, ਭਾਵੇਂ ਦੋ ਦੋ ਨਹੀਂ ਚਾਰ ਚਾਰ ਹੱਥ ਕਰ ਲੈਣ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ਕਿਲ। ਤੋ ਮੇਲਾ ਸੁਣ ਸ਼ਿਵਰਾਤ ਦਾ, ਬਾਬਾ ਅਚਲ ਬਟਾਲੇ ਆਈ। ਉਹ ਕੋਈ ਦਰਸ਼ਨਾਂ ਦਾ ਜਾਦੂ ਸੀ ਕਿ ਬਚਨਾਂ ਦਾ ਚਮਤਕਾਰ ਸੀ ਕਿ ਕੀਰਤਨ ਦੀ ਮਹਿਮਾ ਸੀ, ਸਗਲੀ ਉਲਟ ਪਈ ਲੋਕਾਂ। ਬਸ ਜਿਸ ਕਿਸੇ ਨੇ ਸੁਣਿਆ ਗੁਰੂ ਨਾਨਕ ਆਇਆ, ਸਾਰੇ ਸਿੱਧ ਆਪੋ ਆਪਣੇ ਆਸਣ ਲਾ ਕੇ ਬੈਠੇ ਸਨ। ਕਿਸੇ ਅੱਗੇ ਸੌ ਬੈਠਾ ਹੈ, ਕਿਸੇ ਅੱਗੇ ਪੰਜ ਸੌ ਬੈਠਾ ਹੈ। ਕੋਈ ਤੁਰਿਆ ਆਉਂਦਾ ਦਰਸ਼ਨ ਮੇਲਾ ਕਰਨ ਵਾਸਤੇ ਹੱਥ ਵਿੱਚ ਭੇਟਾ ਲੈ ਕੇ, ਪਰ ਜਿਸ ਵੇਲੇ ਸੁਣਿਆ ਗੁਰੂ ਨਾਨਕ ਆਇਆ ਤਾਂ ਸਾਰਿਆਂ ਦੇ ਮਨ ਗੁਰੂ ਨਾਨਕ ਵੱਲ ਮੁੜ ਗਏ। ਜਿੱਧਰ ਮਨ ਜਾਏ ਤਨ ਵੀ ਉੱਧਰ ਜਾਂਦਾ। ਇਹ ਸਾਰੀ ਸੰਗਤ ਆਣ ਜੁੜੀ ਗੁਰੂ ਬਾਬੇ ਅੱਗੇ। ਤੇ ਬਾਬੇ ਆਖਿਆ, ਮਰਦਾਨਿਆਂ ਕਰ ਕੀਰਤਨ ਹੋਏ ਉਧਾਰ। ਇਹ ਨਾਮ ਦੀ ਪਿਆਸੀ ਦੁਨੀਆ, ਨਾਮ ਦਾ ਪੈ ਗਿਆ ਕਾਲ। ਮਰਦਾਨਿਆਂ ਕਰ ਕੀਰਤਨ, ਇਹਨਾਂ ਨੂੰ ਨਾਮ ਦੀ ਸੋਝੀ ਪਵੇ, ਨਾਮ ਦੀ ਦਾਤ ਮਰਦਾਨਿਆਂ ਵੰਡੀਏ। ਭਵ ਸਾਗਰ ਤੋਂ, ਸੰਸਾਰ ਸਾਗਰ ਤੋਂ ਪਾਰ ਕਰਨ ਵਾਸਤੇ ਭਈ ਬਿਨਾਂ ਨਾਮ ਤੋਂ ਹੋਰ ਕੋਈ ਸਾਧਨ ਹੈ ਹੀ ਨਹੀਂ। ਭਵ ਜਲ ਬਿਨ ਸਬਦੇ ਕਿਉ ਤਰੀਏ, ਭਵਜਲ ਬਿਨ ਸ਼ਬਦੇ ਕਿਉ ਤਰੀਏ, ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਦਾ ਡੁੱਬ ਡੁੱਬ ਮਰੀਏ। ਜਿਵੇਂ ਕੋਈ ਡੁੱਬ ਕੇ ਮਰ ਜਾਏ, ਇਸੇ ਤਰ੍ਹਾਂ ਨਾਮ ਤੋਂ ਬਿਨਾ ਇਹ ਜੀਵ ਡੁੱਬ ਡੁੱਬ ਮਰਦਾ, ਤਰਨ ਜੋਗਾ ਨਹੀਂ। ਬਾਬੇ ਨੇ ਆਖਿਆ, ਮਰਦਾਨੀਆਂ ਸ਼ਬਦ ਸ਼ਬਦ ਗਾ, ਅੱਜ ਜਿਤਨੇ ਆਏ ਹਨ ਇਹਨਾਂ ਨੂੰ ਟਿਕਟ ਦੇਈ। ਲੱਗੀ ਬਰਸਨ ਲక్ష్ਮੀ, ਢੇਰ ਲੱਗ ਗਿਆ ਪਦਾਰਥਾਂ ਦਾ। ਲੱਗੀ ਬਰਸਨ ਲక్ష్ਮੀ, ਰਿੱਧ ਸਿੱਧ ਨੌ ਨਿਧ ਸਵਾਈ। ਜੋਗੀ ਵੇਖ ਚਰਿੱਤਰ ਨੂੰ ਮਨ ਵਿੱਚ ਰਿਸ਼ਕ ਗਨੇਰੀ ਖਾਈ। ਇਹ ਚਰਿੱਤਰ ਵੇਖ ਕੇ ਜੋਗੀਆਂ ਦੇ ਮਨਾਂ ਵਿੱਚ ਬੜੀ ਖੁਣਸ ਆਈ। ਸਾਰਿਆਂ ਵਿਚਾਰ ਕੀਤੀ ਵੀ ਇਹ ਕੀ ਬਣੇ, ਜਿਤਨੇ ਸਾਡੇ ਸ਼ਰਧਾਲੂ ਸਨ ਸਾਰੇ ਭੱਜ ਗਏ। ਜਿਹੜੀ ਭੇਟਾ ਸਾਡੇ ਅੱਗੇ ਰੱਖਣੀ ਸੀ ਉਹਨਾਂ ਨੇ ਉਹ ਜਾ ਰੱਖੀ ਨਾਨਕ ਅੱਗੇ। ਕਿਉਂ ਬਈ ਮਰ ਗਏ ਉਹ ਸਾਰੇ, ਕੁਛ ਨਹੀਂ ਰਹਿ ਗਿਆ ਤੁਹਾਡੇ ਪੱਲੇ। ਏਡੇ ਨਿਲੱਜ ਹੋ ਕੇ ਏਡੀ ਨਿਰਾਦਰੀ ਵੇਖ ਕੇ ਵੀ ਕੁਛ ਨਹੀਂ ਕਰਦੇ। ਮੰਗਰਨਾਥ ਨੇ ਆਖਿਆ, ਜੇ ਮੇਰੇ ਨਾਲ ਤੁਰੋ ਤੇ ਮੈਂ ਹੁਣੇ ਇਹ ਸਾਰੀ ਪੱਤ ਲਾਹ ਦੇਣੀ ਸੀ। ਤਾਂ ਜੇ ਇੱਕ ਪ੍ਰੇਮੀ ਆਇਆ, ਉਸਦੇ ਨਾਲ ਬਾਰਾਂ ਵਰਿਆਂ ਦਾ ਬਾਲਕ। ਬਾਲਕ ਨੂੰ ਲਿਆ ਕੇ ਉਸਨੇ ਬਾਬੇ ਦੇ ਚਰਨੀ ਪਾਇਆ ਤੇ ਆਖਿਆ, ਗਰੀਬ ਨਵਾਜ, ਇਹ ਬੱਚਾ ਤੁਹਾਡਾ ਹੈ। ਸਾਡਾ ਕਿਸ ਤਰ੍ਹਾਂ ਬਈ? ਅਖੇ ਜੀ ਮੇਰੇ ਬੱਚੇ ਹੁੰਦੇ ਸਨ, ਮਰ ਜਾਂਦੇ ਸਨ। ਜਿਸ ਵੇਲੇ ਇਹ ਪੈਦਾ ਹੋਣਾ ਸੀ ਤਾਂ ਮੈਂ ਉਸ ਵੇਲੇ ਤੁਹਾਡੀ ਸੁੱਖ ਨਾ ਸੁਖੀ ਕਿ ਹੁਣ ਜਿਹੜਾ ਬੱਚਾ ਹੋਵੇਗਾ ਗੁਰੂ ਨਾਨਕ ਦੀ ਭੇਟਾ ਕਰਾਂਗਾ। ਤੋ ਪਾਤਸ਼ਾਹ ਮੈਂ ਹੁਣ ਲੈ ਕੇ ਹਾਜ਼ਰ ਹੋਇਆ ਹਾਂ, ਇਸ ਬੱਚੇ ਨੂੰ ਅੰਗੀਕਾਰ ਕਰੋ। ਆਖਣ ਲੱਗੇ, ਕਿਉਂ ਬੇਟਾ? ਪਾਤਸ਼ਾਹ ਤੇਰਾ ਹਾਂ, ਪਰਖ ਲਵਾਂ ਤੇਰੀ ਰਜਾ। ਹਜ਼ੂਰ ਨੇ ਆਖਿਆ, ਲੱਕੜਾਂ ਲਿਆਓ। ਲੱਕੜਾਂ ਇਕੱਠੀਆਂ ਕੀਤੀਆਂ, ਚਿਖਾ ਬਣਾਓ, ਬਣਾ ਦਿੱਤੀ, ਅੱਗ ਲਾ ਦਿੱਤੀ। ਲੈ ਬੇਟਾ, ਜੇ ਮੇਰਾ ਸਿੱਖ ਹੈ ਤਾਂ ਬਹਿ ਜਾ ਬਲਦੀ ਅੱਗ ਤੇ। ਇੱਕ ਮਿੰਟ ਸਕਿੰਟ ਵੀ ਉਸਨੇ ਨਾ ਸੋਚਿਆ। ਸਿੱਧਾਂ ਨੂੰ ਦਿਖਾਣਾ ਸੀ ਕਿ ਏਡੇ ਏਡੇ ਬਾਲਕ ਬਾਰਾਂ ਕੁ ਵਰਿਆਂ ਦੇ ਕਿਹੜੀਆਂ ਸ਼ਕਤੀਆਂ ਤੇ ਕਮਾਈਆਂ ਕਰ ਕਰਕੇ ਚਰਨਾਂ ਨਾਲ ਆਣ ਕੇ ਲੱਗੇ ਤੇ ਹੁਕਮ ਤੋਂ ਕਿਵੇਂ ਨਿਛਾਵਰ ਹੋਏ। ਤੇ ਫਿਰ ਕੋਈ ਹਉਮੈ ਨਹੀਂ, ਕੋਈ ਹੰਕਾਰ ਨਹੀਂ, ਕੁਛ ਨਹੀਂ, ਨਿਮਰਤਾ ਦੇ ਪੁੰਜ। ਬਾਬੇ ਦੇ ਇਸ਼ਾਰੇ ਨਾਲ ਉਹ ਬਾਲਕਾ ਉੱਠਿਆ ਤੇ ਝੱਟ ਜਾ ਕੇ ਬਲਦੀ ਅੱਗ ਵਿੱਚ ਛਾਲ ਮਾਰੀ। ਸਿੱਧਾਂ ਨੇ ਆਖਿਆ, ਉਹ ਬੜਾ ਕਹਿਰ ਹੋ ਗਿਆ, ਬੜਾ ਕਹਿਰ ਕੀਤਾ ਨਾਨਕ ਨੇ। ਪਰ ਕੀ ਆਖੀਏ, ਹੈ ਡਾਢਾ ਤੇ ਆਂਦੀ ਏ ਦੁਨੀਆ ਡਾਢੇ ਦਾ ਸੱਤੀ ਵੀ ਸੌ ਹੁੰਦਾ।
ਹੁੰਦਾ ਜੇ ਕੋਈ ਸਾਥੋਂ ਛੋਟਾ ਤੇ ਫਿਰ ਇਹਨੂੰ ਪੁੱਛਦੇ ਬਈ ਇਹ ਕੀ ਕੀਤਾ? ਜਿਉਂਦਾ ਜਾਗਦਾ ਬਾਲਕ ਅੱਗ ਵਿੱਚ ਪਾ ਸੁੱਟੀਏ। ਸਵਾ ਪਹਿਰ ਬੀਤ ਗਿਆ, ਇੱਧਰ ਕੀਰਤਨ ਹੋ ਰਿਹਾ ਹੈ, ਉਧਰ ਅੱਗ ਮਚ ਰਹੀ ਹੈ ਤੇ ਉਹ ਬਾਲਕ ਵਿੱਚ ਪਿਆ ਹੈ। ਤੇ ਜੱਟਵਾਦ ਸਾਹਿਬ ਨੇ ਆਵਾਜ਼ ਦਿੱਤੀ, ਆ ਜਾ ਬੇਟਾ, ਹੁਣ ਸੁੱਧ ਹੋ ਗਈ। ਤਾਈਏ ਜੀ ਉਸ ਅੱਗ ਚੋਂ ਉਹ ਬਾਲਕ ਉੱਠਿਆ ਤੇ ਬਾਹਰ ਆਇਆ। ਹਜ਼ੂਰ ਨੇ ਗਲ ਨਾਲ ਲਾਇਆ ਤੇ ਆਖਿਆ, ਬੇਟਾ ਕੀ ਦੇਵਾਂ ਤੈਨੂੰ? ਜਿਨ ਆਪਣੇ ਸਰੀਰ ਦਾ ਸਰਫਾ ਨਹੀਂ ਕੀਤਾ, ਮੇਰੇ ਹੁਕਮ ਤੇ ਬਲਦੀ ਅੱਗ ਵਿੱਚ ਛਾਲ ਮਾਰ ਗਿਆ, ਬੋਲ ਮੈਂ ਉਸ ਨੂੰ ਕੀ ਦੇਵਾਂ? ਤਾਂ ਉਸ ਬਾਲਕ ਨੇ ਹੱਥ ਜੋੜੇ, ਗਰੀਬ ਨਵਾਜ, ਆ ਜਿਹੜੀਆਂ ਦਾਤਾਂ ਅਜਿੱਤੇ ਤੇ ਇਹਨਾਂ ਸਿੱਧਾਂ ਕੋਲੋਂ ਲੈ ਲਈਆਂ ਨਹੀਂ ਨਾ ਮੋੜ ਕੇ, ਇਹਨਾਂ ਨੂੰ ਵਾਪਸ ਦੇ, ਵਾਪਸ ਦੇ ਦੇ। ਸਿੱਧਾਂ ਦੇ ਤਾਂ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ। ਅਸੀਂ ਇਹਨੂੰ ਆਖਿਆ ਨਹੀਂ ਸਾਡੀ ਸਿਫਾਰਿਸ਼ ਕਰ, ਇਹ ਸਾਡੀ ਸਿਫਾਰਿਸ਼ ਕਰ ਰਿਹਾ ਕਿ ਇਹਨਾਂ ਕੋਲ ਜਿਹੜੀ ਸ਼ਕਤੀ ਖੋਹ ਲਈ ਉਹ ਮੋੜ ਦੇ। ਹੁਣ ਪਏ ਸੋਚਦੇ ਹਨ, ਬਾਬਾ ਤੇਰੇ ਪੈਰੀਂ ਲੱਗੀ ਹੈ ਕਿ ਤੇਰੇ ਸਿੱਖ ਦੇ? ਤੇਰੇ ਸਿੱਖ ਬਣਨ ਜੋਗੇ ਅਸੀਂ ਨਹੀਂ, ਸਾਨੂੰ ਸਿੱਖ ਬਣਾ ਇਸ ਬਾਲਕ ਦਾ ਜੋ ਤੇਰਾ ਸਿੱਖ ਹੈ। ਸੇਵਕ ਕਾ ਹੋਏ ਸੇਵਕ ਵਰਤਾ, ਕਰ ਕਰ ਬਿਨੋ ਬੁਲਾਈ। ਸਾਨੂੰ ਸੇਵਕਾਂ ਦਾ ਸੇਵਕ ਬਣਾ ਲੈ। ਮੋਕੋ ਕੀਜੈ ਦਾਸ ਦਾਸ ਦਾਸਨ ਕੋ। ਸਾਨੂੰ ਆਪਣਾ ਦਾਸ, ਦਾਸਾਂ ਦਾ ਦਾਸ, ਦਾਸਾਂ ਦਾ ਦਾਸ ਬਣਾ ਲੈ ਗਰੀਬ ਨਵਾਜ਼। ਅਸੀਂ ਤੇਰੇ ਸਿੱਖ ਬਣਨ ਦੇ ਲਾਇਕ ਨਹੀਂ, ਅਸੀਂ ਤਾਂ ਹੰਕਾਰੀ, ਅਸੀਂ ਤੈਨੂੰ ਨਹੀਂ ਸਹੀ ਕੀਤਾ, ਇਸ ਬਾਲਕੇ ਨੇ ਕੀਤਾ। ਇਹ ਤੇਰੇ ਬਚਨਾਂ ਤੇ ਫੁੱਲ ਚੜਾ ਗਿਆ, ਅਸੀਂ ਹੰਕਾਰੀ ਖਾਲੀ ਰਹਿ ਗਏ। ਫਿਰ ਵੀ ਧੰਨ ਇਹ ਬਾਲਕ ਹੈ ਜਿਨ ਆਪਣੇ ਵਾਸਤੇ ਕੁਛ ਨਹੀਂ ਮੰਗਿਆ, ਸਾਡੀ ਸਿਫਾਰਿਸ਼ ਕਰ ਰਿਹਾ। ਬਾਬੇ ਆਖਿਆ, ਇਹ ਸਿੱਖੀ ਆਪਣਾ ਵਿਗਾੜ ਤੇ ਬਿਰਾਂਡਾ ਸੰਡ, ਆਪਣਾ ਕੰਮ ਵਿਗੜਦਾ ਵਿਗੜ ਜਾਵੇ ਭਈ, ਦੂਜੇ ਦਾ ਸਵਾਰ ਦੇ ਜੇ ਤੂੰ ਸਿੱਖ ਹੈ। ਰੋਜ਼ ਪੜਨਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਆ ਭਲਾ ਕਰ ਰਿਹਾ, ਬਾਰਾਂ ਵਰਿਆਂ ਦਾ ਬਾਲਕ ਹੈ, ਕਿੱਡਾ ਭਲਾ ਕਰ ਰਿਹਾ ਹੈ ਗਰੀਬ ਨਵਾਜ਼। ਆ ਤੱਕੋ ਨਾ ਜਿੱਤਾ ਕਿਵੇਂ ਬੈਠਾ, ਆ ਤੱਕੋ ਨਾ ਸਿੱਧ ਕਿਵੇਂ ਨੀਵੀਂ ਪਾਈ ਬੈਠੇ ਹਨ। ਗਰੀਬ ਨਵਾਜ਼, ਇਹਨਾਂ ਦੀਆਂ ਸ਼ਕਤੀਆਂ ਇਹਨਾਂ ਨੂੰ ਮੋੜ ਦੇ ਤੇ ਪਾਤਸ਼ਾਹ ਨਾਲ ਹਾਜ਼ਮੇ ਦੀ ਚੁਟਕੀ ਵੀ ਦੇ ਦੇ। ਤੇ ਪਾ ਕੇ ਹੰਕਾਰੀ ਹੋ ਗਏ ਸਨ ਨਾ, ਦਾਤਾ ਨਾ ਮੋੜ, ਇਹਨਾਂ ਦੀ ਝੋਲੀ ਪਾ ਤੇ ਨਾਲ ਦੇ ਹਾਜ਼ਮਾ। ਦਾਤੇ ਨੇ ਆਖਿਆ ਹਾਜ਼ਮਾ ਤਾਂ ਫਿਰ ਇਹ ਹੈ ਕਿ ਜਪਣਾ ਸ੍ਰੀ ਵਾਹਿਗੁਰੂ।
ਸ਼ਕਤੀਆਂ ਦਾ ਅੰਤ ਨਹੀਂ ਰਹੇਗਾ, ਪਰ ਹੰਕਾਰ ਨੇੜੇ ਨਾ ਆਵੇ, ਹੰਕਾਰ ਨਾ ਛੋ ਸਕੇਗਾ ਜਪਣ ਵਾਲੇ ਨੂੰ। ਅੱਜ ਜਿਤਨੀ ਭੀੜ ਜੁੜੀ ਸੀ, ਇਹ ਸਾਰਾ ਕੌਤਕ ਜਿਨ ਜਿਨ ਅੱਖੀਂ ਦੇਖਿਆ ਤੇ ਕੰਨੀ ਸੁਣਿਆ, ਸਭਨਾਂ ਦੇ ਹੰਕਾਰ ਟੁੱਟ ਗਏ। ਸਭ ਕੋਈ ਗੁਰੂ ਬਾਬੇ ਦੇ ਚਰਨਾਂ ਨਾਲ ਲੱਗਾ, ਤੇ ਜਿਸ ਵੇਲੇ ਚਰਨਾਂ ਨਾਲ ਲੱਗਾ ਤਾਂ ਬਾਬੇ ਨੇ ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ।
ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ।
ਸਾਰੀ ਦੁਨੀਆ, ਸਾਰੀ ਦੁਨੀਆ,
ਸਾਰੀ ਦੁਨੀਆ, ਸਾਰੀ ਦੁਨੀਆ,
ਸਾਰੀ ਦੁਨੀਆ, ਸਾਰੀ ਦੁਨੀਆ,
ਸਾਰੀ ਦੁਨੀਆ, ਸਾਰੀ ਦੁਨੀਆ।
ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਵਾਹਿਗੁਰੂ ਨਾਮ ਜਪਾ ਕੇ ਮੇਰੇ ਬਾਬੇ ਤਾਰੀ ਸਾਰੀ ਦੁਨੀਆ।
ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ।
ਮੇਰੇ ਬਾਬੇ ਤਾਰੀ ਸਾਰੀ ਦੁਨੀਆ, ਬਾਬੇ ਤਾਰੀ ਸਾਰੀ ਦੁਨੀਆ।
ਬਾਬੇ ਤਾਰੀ ਸਾਰੀ ਦੁਨੀਆ, ਬਾਬੇ ਤਾਰੀ ਸਾਰੀ ਦੁਨੀਆ।
ਬਾਬੇ ਤਾਰੀ ਸਾਰੀ ਦੁਨੀਆ, ਮੇਰੇ ਬਾਬੇ ਤਾਰੀ ਸਾਰੀ ਦੁਨੀਆ। ਓ ਬਾਬੇ ਤਾਰੀ ਸਾਰੀ ਦੁਨੀਆ, ਮੇਰੇ ਬਾਬੇ ਤਾਰੀ ਸਾਰੀ ਦੁਨੀਆ। ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ।
ਦੁਨੀਆ।
ਵਾਹਿਗੁਰੂ ਨਾਮ ਜਪਾ ਕੇ ਬਾਬੇ ਨੇ
ਤਾਰੀ ਸਾਰੀ ਦੁਨੀਆ।
ਵਾਹਿਗੁਰੂ
ਨਾਮ ਜਪਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਜਪਣ ਵਾਲਿਓ, ਜਪੋ ਸ੍ਰੀ ਵਾਹਿਗੁਰੂ। ਜਪਣ ਦੀ ਮੱਤ ਸੰਗਤ ਵਿੱਚ ਲੈਣ ਵਾਸਤੇ ਆਏ ਹੋ ਤਾਂ ਜਪੋ ਸ੍ਰੀ ਵਾਹਿਗੁਰੂ। ਗੁਰੂ ਨਾਨਕ ਦੇ ਸਿੱਖ ਹੋ ਤੇ ਜਪਣ ਦਾ ਮਹਾਤਮ ਸੁਣਿਏ ਤਾਂ ਫਿਰ ਜਪੋ ਸ੍ਰੀ ਵਾਹਿਗੁਰੂ। ਬਾਬਾ ਜੀਆਂ ਦੇ ਸੰਨੇ ਦਰਗਾਹ ਦਾ ਟਿਕਟ ਹੈ। ਸਿੱਖਾ, ਦਰਗਾਹ ਦਾ ਟਿਕਟ ਤਕੜਾ ਕਰ, ਪੱਲੇ ਬੰਨ। ਅੰਮ੍ਰਿਤ ਵੇਲੇ ਉਠੋ, ਇਸ਼ਨਾਨ ਕਰੋ, ਨਾਮ ਜਪਦੇ ਗੁਰੂ ਕੇ ਹਜੂਰ ਆਓ, ਸੰਗਤ ਵਿੱਚ ਆ ਕੇ ਮਨ ਜੋੜੋ, ਇੰਜ ਲੋਕ ਸੁਖੀ ਤੇ ਪ੍ਰਲੋਕ ਸੁਹੇਲਾ ਹੁੰਦਾ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ।